ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਜਿਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਦਾ ਹੀ ਰਹਿਮਤਾਂ ਕਰਕੇ ਨਿਵਾਜਿਆ ਹੈ, ਇਸ ਗਰੀਬ ਦੀ ਲਾਜ ਰੱਖੀ ਹੈ। ਅੱਜ ਟਿਕਟ ਮਿਲਣ ਤੋਂ ਬਾਅਦ ਇੱਕ ਵਾਰ ਫਿਰ ਇੱਥੇ ਨਤਮਸਤਕ ਹੋ ਕੇ, ਗੁਰੂ ਦਾ ਓਟ ਆਸਰਾ ਲੈ ਕੇ, ਅਰਦਾਸਾਂ ਬੇਨਤੀਆਂ ਕਰਕੇ ਅੱਜ ਚੋਣ ਪ੍ਰਚਾਰ ਕੱਲ ਤੋਂ ਮੈਂ ਸ਼ੁਰੂ ਕਰਾਂਗੀ, ਇਸ ਆਸ ਦੇ ਨਾਲ ਕਿ ਇਸ ਮੰਗਤੇ ਦੀ ਝੋਲੀ ਵਿੱਚ ਗੁਰੂ ਸਾਹਿਬ ਖੈਰ ਪਾਣਗੇ, ਸਫਲਤਾ ਬਖਸ਼ਣਗੇ ਤੇ ਇਸ ਸੂਬੇ ਦੀ, ਆਪਣੇ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ਣਗੇ।
ਮੈਡਮ, ਪਰ ਭਗਵੰਤ ਮਾਨ ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਕਹਿੰਦੇ ਪਏ, ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਦੀ ਗੱਲ ਕਰ ਰਹੇ। ਉਹ ਭਾਈ, ਇੱਕ ਮਿੰਟ ਬੋਲਦੇ ਪਏ। ਉਹ ਨਹੀਂ ਯਾਰ, ਜ਼ੀਰੋ ਦਾ ਨਾਰਾ ਲੱਗ ਰਿਹਾ।
ਬਿਲਕੁਲ ਬਿਲਕੁਲ, ਤੇਰਾਂ ਜ਼ੀਰੋ ਹੋਊਗਾ, ਜ਼ੀਰੋ ਮਾਨ ਸਾਹਿਬ ਤਾਂ ਉਹਨਾਂ ਦੇ ਸਹਿਯੋਗੀ ਭਾਈਵਾਲ ਪਾਰਟੀ ਦੇ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਜਿਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਦਾ ਹੀ ਰਹਿਮਤਾਂ ਕਰਕੇ ਨਿਵਾਜਿਆ ਹੈ, ਇਸ ਗਰੀਬ ਦੀ ਲਾਜ ਰੱਖੀ ਹੈ। ਅੱਜ ਟਿਕਟ ਮਿਲਣ ਤੋਂ ਬਾਅਦ ਇੱਕ ਵਾਰ ਫਿਰ ਇੱਥੇ ਨਤਮਸਤਕ ਹੋ ਕੇ, ਗੁਰੂ ਦਾ ਓਟ ਆਸਰਾ ਲੈ ਕੇ, ਅਰਦਾਸਾਂ ਬੇਨਤੀਆਂ ਕਰਕੇ ਅੱਜ ਚੋਣ ਪ੍ਰਚਾਰ ਕੱਲ ਤੋਂ ਮੈਂ ਸ਼ੁਰੂ ਕਰਾਂਗੀ, ਇਸ ਆਸ ਦੇ ਨਾਲ ਕਿ ਇਸ ਮੰਗਤੇ ਦੀ ਝੋਲੀ ਵਿੱਚ ਗੁਰੂ ਸਾਹਿਬ ਖੈਰ ਪਾਣਗੇ, ਸਫਲਤਾ ਬਖਸ਼ਣਗੇ ਤੇ ਇਸ ਸੂਬੇ ਦੀ, ਆਪਣੇ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ਣਗੇ।
ਮੈਡਮ, ਪਰ ਭਗਵੰਤ ਮਾਨ ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਕਹਿੰਦੇ ਪਏ, ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਦੀ ਗੱਲ ਕਰ ਰਹੇ। ਉਹ ਭਾਈ, ਇੱਕ ਮਿੰਟ ਬੋਲਦੇ ਪਏ। ਉਹ ਨਹੀਂ ਯਾਰ, ਜ਼ੀਰੋ ਦਾ ਨਾਰਾ ਲੱਗ ਰਿਹਾ।
ਬਿਲਕੁਲ ਬਿਲਕੁਲ, ਤੇਰਾਂ ਜ਼ੀਰੋ ਹੋਊਗਾ, ਜ਼ੀਰੋ ਮਾਨ ਸਾਹਿਬ ਤਾਂ ਉਹਨਾਂ ਦੇ ਸਹਿਯੋਗੀ ਭਾਈਵਾਲ ਪਾਰਟੀ ਦੇ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਜਿਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਦਾ ਹੀ ਰਹਿਮਤਾਂ ਕਰਕੇ ਨਿਵਾਜਿਆ ਹੈ, ਇਸ ਗਰੀਬ ਦੀ ਲਾਜ ਰੱਖੀ ਹੈ। ਅੱਜ ਟਿਕਟ ਮਿਲਣ ਤੋਂ ਬਾਅਦ ਇੱਕ ਵਾਰ ਫਿਰ ਇੱਥੇ ਨਤਮਸਤਕ ਹੋ ਕੇ, ਗੁਰੂ ਦਾ ਓਟ ਆਸਰਾ ਲੈ ਕੇ, ਅਰਦਾਸਾਂ ਬੇਨਤੀਆਂ ਕਰਕੇ ਅੱਜ ਚੋਣ ਪ੍ਰਚਾਰ ਕੱਲ ਤੋਂ ਮੈਂ ਸ਼ੁਰੂ ਕਰਾਂਗੀ, ਇਸ ਆਸ ਦੇ ਨਾਲ ਕਿ ਇਸ ਮੰਗਤੇ ਦੀ ਝੋਲੀ ਵਿੱਚ ਗੁਰੂ ਸਾਹਿਬ ਖੈਰ ਪਾਣਗੇ, ਸਫਲਤਾ ਬਖਸ਼ਣਗੇ ਤੇ ਇਸ ਸੂਬੇ ਦੀ, ਆਪਣੇ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ਣਗੇ।
ਮੈਡਮ, ਪਰ ਭਗਵੰਤ ਮਾਨ ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਕਹਿੰਦੇ ਪਏ, ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਦੀ ਗੱਲ ਕਰ ਰਹੇ। ਉਹ ਭਾਈ, ਇੱਕ ਮਿੰਟ ਬੋਲਦੇ ਪਏ। ਉਹ ਨਹੀਂ ਯਾਰ, ਜ਼ੀਰੋ ਦਾ ਨਾਰਾ ਲੱਗ ਰਿਹਾ।
ਬਿਲਕੁਲ ਬਿਲਕੁਲ, ਤੇਰਾਂ ਜ਼ੀਰੋ ਹੋਊਗਾ, ਜ਼ੀਰੋ ਮਾਨ ਸਾਹਿਬ ਤਾਂ ਉਹਨਾਂ ਦੇ ਸਹਿਯੋਗੀ ਭਾਈਵਾਲ ਪਾਰਟੀ ਦੇ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਜਿਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਦਾ ਹੀ ਰਹਿਮਤਾਂ ਕਰਕੇ ਨਿਵਾਜਿਆ ਹੈ, ਇਸ ਗਰੀਬ ਦੀ ਲਾਜ ਰੱਖੀ ਹੈ। ਅੱਜ ਟਿਕਟ ਮਿਲਣ ਤੋਂ ਬਾਅਦ ਇੱਕ ਵਾਰ ਫਿਰ ਇੱਥੇ ਨਤਮਸਤਕ ਹੋ ਕੇ, ਗੁਰੂ ਦਾ ਓਟ ਆਸਰਾ ਲੈ ਕੇ, ਅਰਦਾਸਾਂ ਬੇਨਤੀਆਂ ਕਰਕੇ ਅੱਜ ਚੋਣ ਪ੍ਰਚਾਰ ਕੱਲ ਤੋਂ ਮੈਂ ਸ਼ੁਰੂ ਕਰਾਂਗੀ, ਇਸ ਆਸ ਦੇ ਨਾਲ ਕਿ ਇਸ ਮੰਗਤੇ ਦੀ ਝੋਲੀ ਵਿੱਚ ਗੁਰੂ ਸਾਹਿਬ ਖੈਰ ਪਾਣਗੇ, ਸਫਲਤਾ ਬਖਸ਼ਣਗੇ ਤੇ ਇਸ ਸੂਬੇ ਦੀ, ਆਪਣੇ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ਣਗੇ।
ਮੈਡਮ, ਪਰ ਭਗਵੰਤ ਮਾਨ ਤੇਰਾਂ ਜ਼ੀਰੋ ਹੋਏਗਾ, ਤੇਰਾਂ ਜ਼ੀਰੋ ਕਹਿੰਦੇ ਪਏ, ਤੇਰਾਂ ਹੋਏਗਾ, ਤੇਰਾਂ ਜ਼ੀਰੋ ਦੀ ਗੱਲ ਕਰ ਰਹੇ। ਉਹ ਭਾਈ, ਇੱਕ ਮਿੰਟ ਬੋਲਦੇ ਪਏ। ਉਹ ਨਹੀਂ ਯਾਰ, ਜ਼ੀਰੋ ਦਾ ਨਾਰਾ ਲੱਗ ਰਿਹਾ।
ਬਿਲਕੁਲ ਬਿਲਕੁਲ, ਤੇਰਾਂ ਜ਼ੀਰੋ ਹੋਊਗਾ, ਜ਼ੀਰੋ ਮਾਨ ਸਾਹਿਬ ਤਾਂ ਉਹਨਾਂ ਦੇ ਸਹਿਯੋਗੀ ਭਾਈਵਾਲ ਪਾਰਟੀ ਦੇ।